ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Punjabi Lishkara ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਨਵੀਂ ਵੀਡੀਓ ਤੇ ਨਵੀਂ ਜਾਣਕਾਰੀ ਲੈ ਕੇ ਹਾਜ਼ਰ ਹਾਂ ਜੀ। ਤੇ ਅੱਜ ਦੀ ਵੀਡੀਓ ਲੈ ਕੇ ਆਏ ਹਾਂ ਜੀ ਆਪਾਂ ਗੋਭੀ ਦੀ ਸਬਜ਼ੀ ਬਾਰੇ। ਜਿਵੇਂ ਆਪਾਂ ਦੇਖਦੇ ਹਾਂ ਵੀ ਆਪਾਂ ਆਪਣੇ ਘਰੇ ਖਾਣ ਵਾਸਤੇ ਗੋਭੀ ਦੀ ਸਬਜ਼ੀ ਲਾਉਂਦੇ ਹਾਂ ਤੇ ਆਪਾਂ ਬੜੀ ਮਿਹਨਤ ਕਰਦੇ ਹਾਂ ਤੇ ਇਹਨੂੰ ਵਧੀਆ ਤਰੀਕੇ ਗੋਭੀ ਨੂੰ ਆਪਾਂ ਤਿਆਰ ਵੀ ਕਰਦੇ ਹਾਂ। ਤੇ ਫਿਰ ਆਪਾਂ ਕੀ ਦੇਖਦੇ ਹਾਂ ਵੀ ਜਦੋਂ ਆਪਣੀ ਇਹ ਗੋਭੀ ਦੀ ਸਬਜ਼ੀ ਜਦੋਂ ਤਿਆਰ ਹੋ ਜਾਂਦੀ ਹੈ, ਜਦੋਂ ਇਹਦੇ ਉੱਪਰ ਫੁੱਲ ਲੱਗਦੇ ਨੇ, ਤੇ ਜ਼ਿਆਦਾਤਰ ਆਪਾਂ ਦੇਖਦੇ ਹਾਂ ਵੀ ਜਿਹੜੇ ਉਹ ਫੁੱਲ ਹੁੰਦੇ ਨੇ ਜਾਂ ਤਾਂ ਪੀਲੇ ਜਿਹੇ ਰੰਗ ਦੇ ਹੋ ਜਾਂਦੇ ਨੇ ਜਾਂ ਜਾਮਣੀ ਰੰਗ ਦੇ ਤੇ ਜਾਂ ਭੂਰੇ ਰੰਗ ਦੇ। ਤੇ ਜਾਂ ਫਿਰ ਕੀ ਹੁੰਦਾ ਵੀ ਜਿਹੜੇ ਫੁੱਲ ਨੇ ਉਹ ਜਿਹੜੇ ਨੇ ਹੋ ਜਾਂਦੇ ਨੇ ਨਸਾਰੂ ਤੇ ਫੁੱਲ ਕਈ ਨੇ ਜਿਹੜੇ ਉਹ ਰਹਿ ਜਾਂਦੇ ਨੇ ਜੀ ਛੋਟੇ। ਤੇ ਆਪਣਾ ਜਿਹੜਾ ਮਨ ਹੈ ਉਹ ਖਰਾਬ ਹੋ ਜਾਂਦਾ ਵੀ ਇੰਨੀ ਮਿਹਨਤ ਕੀਤੀ ਤੇ ਜਿਹੜੀ ਸਬਜ਼ੀ ਹੈ ਇਹ ਲਾਉਣ ਦਾ ਆਪਾਂ ਨੂੰ ਕੋਈ ਫਾਇਦਾ ਨਹੀਂ ਹੋਇਆ। ਪਰ ਤੁਸੀਂ ਨਿਰਾਸ਼ ਨਾ ਹੋਵੋ, ਤੁਹਾਨੂੰ ਅੱਜ ਆਪਾਂ ਇੱਕ ਇਹੋ ਜਿਹਾ ਤਰੀਕਾ ਦੱਸਾਂਗੇ ਵੀ ਜਿਹੜੇ ਤਰੀਕੇ ਦੇ ਨਾਲ ਜਿਹੜੀ ਤੁਹਾਡੀ ਗੋਭੀ ਹੈ ਉਹ ਨਾ ਤਾਂ ਨਸਾਰੂ ਹੋਊਗੀ, ਨਾ ਉਹਦੇ ਫੁੱਲ ਪੀਲੇ ਹੋਣਗੇ ਤੇ ਨਾ ਭੂਰੇ ਹੋਣਗੇ। ਜਿਹੜਾ ਤਰੀਕਾ ਤੁਸੀਂ ਵੀ ਵਰਤ ਕੇ ਤੇ ਆਪਣੀ ਗੋਭੀ ਦੇ ਫੁੱਲ ਬਚਾ ਸਕਦੇ ਹੋ ਤੇ ਉਹਨਾਂ ਨੂੰ ਵਧੀਆ ਤਰੀਕੇ ਤਿਆਰ ਕਰਕੇ ਆਪਣੇ ਘਰੇ ਖਾ ਸਕਦੇ ਹੋ। ਤੇ ਜਿਵੇਂ ਆਪਾਂ ਦੇਖਦੇ ਹਾਂ ਵੀ ਜਦੋਂ ਆਪਾਂ ਗੋਭੀ ਇਹ ਲਾਉਂਦੇ ਹਾਂ ਤੇ ਜਿਹੜੀ ਆਪਣੀ ਗੋਭੀ ਦੀ ਸਬਜ਼ੀ ਹੈ ਇਹ ਘੱਟੋ ਘੱਟ ਨੱਬੇ ਦਿਨਾਂ ਦੇ ਵਿੱਚ ਤਿਆਰ ਹੁੰਦੀ ਹੈ। ਤੇ ਜ਼ਿਆਦਾਤਰ ਆਪਾਂ ਸਬਜ਼ੀ ਜਿਹੜੀ ਲਾਈ ਹੁੰਦੀ ਹੈ ਉਹ ਆਹ ਦਿਨਾਂ ਦੇ ਵਿੱਚ ਹੀ ਉਹਨੂੰ ਮਤਲਬ ਘਰ ਵਾਲੀ ਸਬਜ਼ੀ ਹੁੰਦੀ ਹੈ, ਉਹਦੇ ਆਹ ਦਿਨਾਂ ਦੇ ਵਿੱਚ ਆਣ ਕੇ ਜ਼ਿਆਦਾ ਠੰਡ ਦੇ ਵਿੱਚ ਫੁੱਲ ਬਣਦਾ ਹੈ। ਤੇ ਜਿਹੜੀ ਮਤਲਬ ਇਹ ਪ੍ਰੋਬਲਮ ਆਉਂਦੀ ਹੈ, ਇਹ ਪ੍ਰੋਬਲਮ ਜ਼ਿਆਦਾ ਠੰਡ ਨਾਲ ਹੀ ਆਉਂਦੀ ਹੈ, ਕਿਉਂਕਿ ਜਦੋਂ ਆਪਣਾ ਗੋਭੀ ਦਾ ਫੁੱਲ ਬਣਦਾ ਆਹ ਦਿਨਾਂ ਦੇ ਵਿੱਚ ਜਿਹੜੀ ਠੰਡ ਹੈ, ਜਿਹੜਾ ਬਾਹਰ ਦਾ ਤਾਪਮਾਨ ਹੁੰਦਾ ਦੋ ਡਿਗਰੀ ਤੋਂ ਥੱਲੇ ਡਿੱਗ ਜਾਂਦਾ ਤੇ ਜਿਹੜਾ ਫਿਰ ਆਪਣਾ ਗੋਭੀ ਦਾ ਫੁੱਲ ਬਣਿਆ ਹੁੰਦਾ, ਜਿਹੜੀਆਂ ਉਹਦੀਆਂ ਪੋਸ਼ਕਾਵਾਂ ਨੇ ਉਹ ਜ਼ਿਆਦਾ ਸਰਦੀ ਦੇ ਨਾਲ ਜੰਮ ਜਾਂਦੀਆਂ ਨੇ ਤੇ ਜਿਹੜੇ ਉਹਦੇ ਕੋਸ਼ ਹੁੰਦੇ ਹਨ ਉਹ ਨਸ਼ਟ ਹੋ ਜਾਂਦੇ ਹਨ। ਤੇ ਇਸੇ ਕਰਕੇ ਜਿਹੜਾ ਮਤਲਬ ਫਿਰ ਆਪਣਾ ਗੋਭੀ ਦਾ ਫੁੱਲ ਹੈ ਉਹਦਾ ਸਾਈਜ਼ ਨਹੀਂ ਵੱਧਦਾ ਜਾਂ ਨਸਾਰੂ ਹੋ ਜਾਂਦਾ ਹੈ ਤੇ ਜਾਂ ਜਿਵੇਂ ਆਪਾਂ ਦੱਸਿਆ ਜਾਮਣੀ ਭੂਰੇ ਰੰਗ ਦਾ ਤੇ ਮਤਲਬ ਇਸ ਤਰ੍ਹਾਂ ਦਾ ਹੋ ਜਾਂਦਾ ਜੀ। ਤੇ ਉਹਦੇ ਲਈ ਆਪਾਂ ਜਿਹੜਾ ਬਚਾਅ ਕਰਨਾ ਉਹ ਬਚਾਓ ਇਹ ਕਰਨਾ ਹੈ ਜੀ, ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਵੀ ਜਿਵੇਂ ਆਪਾਂ ਦਿਖਾ ਰਹੇ ਹਾਂ ਵੀ ਜਦੋਂ ਗੋਭੀ ਦਾ ਫੁੱਲ ਬਣ ਜਾਂਦਾ ਹੈ ਸ਼ੁਰੂ ਦੇ ਵਿੱਚ, ਤੇ ਜਦੋਂ ਮਤਲਬ ਲਾ ਲਓ ਵੀ ਦੋ ਚਾਰ ਇੰਚ ਦਾ ਫੁੱਲ ਬਣ ਜਾਏ ਤੇ ਉਸ ਦੇ ਉੱਪਰ ਆਪਾਂ ਕੀ ਕਰਨਾ ਵੀ ਗੋਭੀ ਦਾ ਹੀ ਪੱਤਾ ਤੋੜ ਕੇ ਤਾਂ ਆਪਣੇ ਫੁੱਲ ਫੁੱਲ ਨੂੰ ਉਹਦੇ ਗੋਭੀ ਦੇ ਪੱਤੇ ਦੇ ਨਾਲ ਆਪਾਂ ਢੱਕ ਦੇਣਾ। ਤਾਂ ਇਸੇ ਤਰ੍ਹਾਂ ਹੀ ਜਦੋਂ ਆਪਾਂ ਮਤਲਬ ਜਿਹੜੇ ਆਪਣੇ ਜਿੰਨੇ ਫੁੱਲ ਨੇ ਜਦੋਂ ਇੰਨੇ ਸਾਈਜ਼ ਦੇ ਹੋ ਜਾਣਗੇ ਤਾਂ ਉਹਨਾਂ ਨੂੰ ਇਸੇ ਤਰ੍ਹਾਂ ਹੀ ਆਪਾਂ ਗੋਭੀ ਦਾ ਪੱਤਾ ਲੈ ਕੇ ਉੱਪਰੋਂ ਢੱਕ ਦਾਂਗੇ। ਤਾਂ ਫਿਰ ਜਿਹੜਾ ਮਤਲਬ ਆਪਣਾ ਫੁੱਲ ਹੈ ਜ਼ਿਆਦਾ ਠੰਡ ਪੈਂਦੀ ਹੈ ਉਹਦੇ ਨਾਲ, ਮਤਲਬ ਜ਼ਿਆਦਾ ਠੰਡ ਤੋਂ ਜਿਵੇਂ ਆਪਾਂ ਦੱਸਿਆ ਵੀ ਇਸ ਦੀਆਂ ਪੋਸ਼ਕਾਵਾਂ ਨੇ ਉਹ ਜੰਮ ਜਾਂਦੀਆਂ ਨੇ ਤੇ ਕੋਸ਼ ਨੇ ਇਹਦੇ ਜਿਹੜੇ ਫੁੱਲ ਦੇ ਹੁੰਦੇ ਨੇ ਉਹ ਨਸ਼ਟ ਹੋ ਜਾਂਦੇ ਨੇ। ਫਿਰ ਉਹ ਇਸ ਤਰ੍ਹਾਂ ਪੱਤੇ ਦੇ ਨਾਲ ਢੱਕਣ ਦੇ ਨਾਲ ਜਿਹੜੀ ਮਤਲਬ ਜ਼ਿਆਦਾ ਠੰਡ ਹੁੰਦੀ ਹੈ ਉਹ ਆਪਣੀ ਗੋਭੀ ਦੇ ਫੁੱਲ ਤੇ ਸਿੱਧਾ ਅਟੈਕ ਨਹੀਂ ਕਰ ਸਕਦੀ ਤੇ ਜਿਹੜਾ ਆਪਣਾ ਗੋਭੀ ਦਾ ਫੁੱਲ ਹੈ ਉਹ ਥੱਲੇ ਵਧੀਆ ਮਤਲਬ ਵਾਧਾ ਵੀ ਕਰਦਾ ਰਹਿੰਦਾ ਤੇ ਜਿਹੜੀ ਉਹਦੀ ਗਰੋਥ ਹੈ ਉਹ ਵੀ ਵੱਧਦੀ ਰਹਿੰਦੀ ਹੈ। ਤੇ ਇਸ ਤਰੀਕੇ ਦੇ ਨਾਲ ਜਿਵੇਂ ਆਪਾਂ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ ਵੀ ਤੁਸੀਂ ਸਾਰੇ ਆਪਣੇ ਗੋਭੀ ਦੇ ਫੁੱਲਾਂ ਨੂੰ ਇਸ ਤਰ੍ਹਾਂ ਪੱਤਿਆਂ ਦੇ ਨਾਲ ਢੱਕ ਦੇਣਾ ਹੈ ਤੇ ਉਸ ਤੋਂ ਬਾਅਦ ਤੁਸੀਂ ਦੇਖੋਗੇ ਵੀ ਜਿਹੜੇ ਤੁਹਾਡੇ ਗੋਭੀ ਦੇ ਫੁੱਲ ਨੇ ਉਹਨਾਂ ਦਾ ਜਿਹੜਾ ਰੰਗ ਹੈ ਉਹ ਬਿਲਕੁਲ ਵਾਈਟ ਰਹੇਗਾ, ਉਸ ਦੇ ਵਿੱਚ ਕੋਈ ਵੀ ਜਾਮਣੀ ਰੰਗ ਦਾ ਫੁੱਲ ਨਹੀਂ ਹੋਏਗਾ ਜਾਂ ਪੀਲਾ ਜਾਂ ਭੂਰਾ, ਤੇ ਜਿਹੜੇ ਫੁੱਲ ਨੇ ਉਹ ਨਸਾਰੂ ਨਹੀਂ ਹੁੰਦੇ ਤੇ ਨਾ ਹੀ ਫੁੱਲ ਦਾ ਸਾਈਜ਼ ਛੋਟਾ ਰਹੇਗਾ। ਤੇ ਜਿਹੜੀ ਆਪਣੀ ਗੋਭੀ ਹੈ ਇਸ ਤਰ੍ਹਾਂ ਪੱਤੇ ਦੇ ਨਾਲ ਉੱਪਰੋਂ ਢੱਕਣ ਦੇ ਨਾਲ ਵਾਧਾ ਕਰਦੀ ਰਹੇਗੀ ਤੇ ਜ਼ਿਆਦਾ ਠੰਡ ਦੇ ਨਾਲ ਠੰਡ ਤੋਂ ਆਪਣੀ ਜਿਹੜੀ ਗੋਭੀ ਦਾ ਬਚਾਅ ਹੋ ਜਾਂਦਾ ਹੈ। ਤਾਂ ਤੁਸੀਂ ਵੀ ਜਿਵੇਂ ਆਪਾਂ ਦੱਸਿਆ ਆਪਣੇ ਘਰੇ ਇਹ ਤਰੀਕਾ ਵਰਤ ਕੇ ਤਾਂ ਆਪਣੀ ਗੋਭੀ ਦਾ ਬਚਾਓ ਕਰਕੇ ਤਾਂ ਵਧੀਆ ਤਰੀਕੇ ਗੋਭੀ ਖਾ ਸਕਦੇ ਹੋ। ਤੇ ਜੇਕਰ ਇੱਕ ਜਿਹੜਾ ਆਪਾਂ ਇਸ ਤਰ੍ਹਾਂ ਜਿਹੜਾ ਮਤਲਬ ਗੋਭੀ ਦਾ ਫੁੱਲ ਆਪਾਂ ਪੱਤੇ ਦੇ ਨਾਲ ਢੱਕ ਦਿੰਦੇ ਹਾਂ, ਜਿਹੜਾ ਫੁੱਲ ਤਿਆਰ ਹੁੰਦਾ ਹੈ ਉਹ ਫੁੱਲ ਹੈ ਜੀ ਜਿਹੜਾ ਬਹੁਤ ਹੀ ਵਧੀਆ ਮਤਲਬ ਕੱਚਾ ਰਹਿੰਦਾ ਵੀ ਪੱਕਦਾ ਨਹੀਂ ਹੈਗਾ ਫੁੱਲ ਤੇ ਉਹ ਹਾਰਡ ਨਹੀਂ ਹੁੰਦਾ। ਤੇ ਜਦੋਂ ਫਿਰ ਆਪਾਂ ਗੋਭੀ ਬਣਾਉਂਦੇ ਹਾਂ, ਖਾਣ ਦੇ ਵਿੱਚ ਵੀ ਜਿਹੜੀ ਗੋਭੀ ਹੈ ਉਸ ਦਾ ਸਵਾਦ ਵੀ ਹੈ ਜਿਹੜਾ ਬਰਾਬਰ ਵਧੀਆ ਵਿੱਚ ਮਤਲਬ ਬਣਿਆ ਰਹਿੰਦਾ। ਤੇ ਇਸ ਕਰਕੇ ਜਿਹੜੀ ਆਪਣੀ ਗੋਭੀ ਹੈ ਉਹਦੇ ਮਤਲਬ ਫੁੱਲ ਪੱਤੇ ਦੇ ਨਾਲ ਢੱਕਣ ਦੇ ਨਾਲ ਆਪਾਂ ਨੂੰ ਇੱਕ ਬਹੁਤ ਜ਼ਿਆਦਾ ਇਹ ਵੀ ਵੱਡਾ ਲਾਭ ਮਿਲਦਾ ਹੈ। ਤੇ ਜੇਕਰ ਆਪਾਂ ਦੇਖਦੇ ਹਾਂ ਵੀ ਜੇਕਰ ਉਸ ਤਰ੍ਹਾਂ ਕਈ ਵਾਰ ਠੰਡ ਦੇ ਵਿੱਚ ਬਿਨਾਂ ਢੱਕੇ ਤੋਂ ਗੋਭੀ ਦਾ ਫੁੱਲ ਤਿਆਰ ਹੋ ਜਾਂਦਾ, ਉਹ ਜਿਹੜਾ ਫੁੱਲ ਹੁੰਦਾ ਹਾਰਡ ਹੁੰਦਾ, ਪੱਕ ਜਾਂਦਾ, ਤੇ ਜਦੋਂ ਆਪਾਂ ਉਹਨੂੰ ਬਣਾਉਂਦੇ ਹਾਂ ਉਹਦਾ ਸਵਾਦ ਵੀ ਹੈ ਜਿਹੜਾ ਉਹ ਵਧੀਆ ਨਹੀਂ ਮਤਲਬ ਹੁੰਦਾ। ਤੇ ਇਸ ਕਰਕੇ ਇਸ ਤਰੀਕੇ ਤੁਸੀਂ ਆਪਣੇ ਘਰੇ ਗੋਭੀ ਤਿਆਰ ਕਰਕੇ ਪੱਤਿਆਂ ਦੇ ਨਾਲ ਢੱਕ ਕੇ ਤਾਂ ਉਹਨੂੰ ਵਧੀਆ ਤਰੀਕੇ ਵਰਤ ਸਕਦੇ ਹੋ ਤੇ ਖਾ ਸਕਦੇ ਹੋ। ਤੇ ਇੱਕ ਜੀ ਜਦੋਂ ਆਹ ਦਿਨਾਂ ਦੇ ਵਿੱਚ ਜ਼ਿਆਦਾ ਠੰਡ ਪੈਂਦੀ ਹੈ ਤੇ ਆਪਾਂ ਦੇਖਦੇ ਹਾਂ ਵੀ ਜਿਵੇਂ ਜਿੱਥੇ ਆਪਣੀ ਸਬਜ਼ੀ ਲਾਈ ਹੁੰਦੀ ਹੈ ਤੇ ਆਪਾਂ ਜ਼ਿਆਦਾਤਰ ਥੱਲੇ ਦੇਖਦੇ ਹਾਂ ਤਾਂ ਥੱਲੇ ਆਪਾਂ ਦੇਖਦੇ ਹਾਂ ਵੀ ਗਿੱਲ ਹੁੰਦੀ ਹੈ ਤੇ ਆਪਾਂ ਸੋਚਦੇ ਹਾਂ ਵੀ ਸਬਜ਼ੀ ਨੂੰ ਪਾਣੀ ਦੀ ਜ਼ਰੂਰਤ ਹਜੇ ਨਹੀਂ, ਕਿਉਂਕਿ ਥੱਲੇ ਵਾਲੀ ਜਿਹੜੀ ਜਗ੍ਹਾ ਉਹ ਗਿੱਲੀ ਹੈ। ਪਰ ਆਪਾਂ ਨੂੰ ਇਹ ਦਿਨਾਂ ਦੇ ਵਿੱਚ ਇਹ ਕਰਨਾ ਚਾਹੀਦਾ ਵੀ ਘੱਟੋ ਘੱਟ ਦਸ, ਬਾਰਾਂ, ਪੰਦਰਾਂ ਦਿਨਾਂ ਬਾਅਦ ਪਾਣੀ ਜ਼ਰੂਰ ਲਾਉਣਾ ਚਾਹੀਦਾ, ਕਿਉਂਕਿ ਉੱਪਰੋਂ ਲੱਗਦਾ ਰਹਿੰਦਾ ਵੀ ਪਾਣੀ ਦੀ ਜ਼ਰੂਰਤ ਨਹੀਂ, ਪਰ ਜਿਹੜਾ ਮਤਲਬ ਕੋਈ ਵੀ ਸਬਜ਼ੀ ਦਾ ਪੌਦਾ ਜਿਵੇਂ ਗੋਭੀ ਦਾ ਮਤਲਬ ਬੂਟਾ ਹੈ ਉਸ ਨੂੰ ਪਾਣੀ ਦੀ ਜ਼ਰੂਰਤ ਹੁੰਦੀ ਹੈ। ਤੇ ਇਸ ਕਾਰਨ ਕਰਕੇ ਵੀ ਜਿਹੜੀ ਗੋਭੀ ਦੀ ਮਤਲਬ ਫੁੱਲ ਲੱਗੇ ਹੁੰਦੇ ਨੇ ਉਹ ਵਾਧਾ ਨਹੀਂ ਕਰਦੇ ਤੇ ਗਰੋਥ ਨਹੀਂ ਕਰਦੇ। ਤੇ ਜ਼ਿਆਦਾਤਰ ਉੱਪਰੋਂ ਠੰਡ ਤਾਂ ਪੈਂਦੀ ਹੋਈ ਹੈ, ਥੱਲਿਓਂ ਫਿਰ ਜਿਹੜਾ ਉਹਨੂੰ ਪਾਣੀ ਦੀ ਜ਼ਰੂਰਤ ਹੁੰਦੀ ਹੈ, ਪਾਣੀ ਨਾ ਮਿਲਣ ਕਰਕੇ ਵੀ ਪੌ ਬੂਟੇ ਦੇ ਵਿੱਚ ਕਮੀ ਆ ਜਾਂਦੀ ਹੈ ਤੇ ਇਹਦੇ ਕਾਰਨ ਵੀ ਆਪਣੀ ਜਿਹੜੀ ਸਬਜ਼ੀ ਹੈ ਉਹਦਾ ਨੁਕਸਾਨ ਹੋ ਜਾਂਦਾ ਹੈ। ਤੇ ਪਾਣੀ ਲਾਉਣ ਤੋਂ ਪਹਿਲਾਂ ਇੱਕ ਕੰਮ ਹੈ ਜਿਹੜਾ ਜੀ ਉਹ ਆਹ ਦਿਨਾਂ ਦੇ ਵਿੱਚ ਕਰਨਾ ਜ਼ਰੂਰੀ ਹੈ ਵੀ ਜਿਹੜੀ ਆਪਣੀ ਇਹ ਗੋਭੀ ਦੀ ਸਬਜ਼ੀ ਹੈ ਇਹਦੀ ਗਡਾਈ ਕਰਨੀ ਚਾਹੀਦੀ ਹੈ ਚੰਗੀ ਤਰ੍ਹਾਂ ਗੋਡੀ ਕਰ ਕਰਕੇ, ਕਿਉਂਕਿ ਫਿਰ ਜਦੋਂ ਆਪਾਂ ਗੋਡੀ ਕਰ ਦੇਵਾਂਗੇ ਜਿਹੜੀ ਮਤਲਬ ਇਹਦੇ ਵਿੱਚ ਗਿੱਲ ਹੁੰਦੀ ਹੈ ਉਹ ਨਿਕਲ ਜਾਂਦੀ ਹੈ, ਹਵਾ ਪੈ ਜਾਂਦੀ ਹੈ, ਭਾਵੇਂ ਧੁੱਪ ਘੱਟ ਲੱਗਦੀ ਹੈ ਪਰ ਹਵਾ ਦੇ ਨਾਲ ਜਿਹੜੀ ਮਤਲਬ ਇਹਦੇ ਵਿੱਚ ਮਤਲਬ ਸਲਾਬ ਹੁੰਦੀ ਹੈ ਜਾਂ ਗਿੱਲ ਹੁੰਦੀ ਹੈ, ਨਮੀ ਹੁੰਦੀ ਹੈ, ਉਹ ਨਿਕਲ ਜਾਂਦੀ ਹੈ। ਤਾਂ ਫਿਰ ਉਦੋਂ ਬਾਅਦ ਜਿਵੇਂ ਆਪਾਂ ਪਾਣੀ ਲਾਉਂਦੇ ਹਾਂ, ਇੱਕ ਤਾਂ ਪਾਣੀ ਲਾਉਣ ਦਾ ਆਪਾਂ ਨੂੰ ਗੋਡੀ ਕਰਕੇ ਇਹ ਫਾਇਦਾ ਹੁੰਦਾ ਵੀ ਜਿਹੜੀ ਮਤਲਬ ਇਹਦੀ ਗੋਭੀ ਦੀ ਜੜ੍ਹ ਹੁੰਦੀ ਹੈ ਇਹਦੇ ਨਾਲ ਜਿਹੜੀ ਆਕਸੀਜਨ ਮਿਲਦੀ ਹੈ ਤੇ ਉਹਦੇ ਨਾਲ ਵੀ ਫਿਰ ਜਿਹੜੀ ਕੋਈ ਵੀ ਆਪਣੇ ਪੌਦੇ ਦੇ ਵਿੱਚ ਕਮੀ ਹੁੰਦੀ ਹੈ ਉਹ ਮਤਲਬ ਪੂਰੀ ਹੋ ਜਾਂਦੀ ਹੈ। ਤੇ ਜਿਹੜਾ ਪਾਣੀ ਹੈ, ਉਹ ਪਾਣੀ ਜਿਹੜਾ ਮਤਲਬ ਲਾਉਣਾ ਉਹਦੇ ਤੋਂ ਮਤਲਬ ਪਾਣੀ ਦੇ ਵਿੱਚੋਂ ਮਤਲਬ ਜਿਹੜੇ ਇਹਨੂੰ ਪੋਸ਼ਕ ਤੱਤ ਮਿਲਣੇ ਨੇ ਤੇ ਉਹ ਪਾਣੀ ਦੇ ਨਾਲ ਲਾਉਣ ਦੇ ਹੀ ਇਹਦੇ ਪੂਰੇ ਹੁੰਦੇ ਹਨ, ਤੇ ਫਿਰ ਜਿਹੜੀ ਆਪਣੀ ਸਬਜ਼ੀ ਆ ਉਹਦੇ ਵਿੱਚ ਕੋਈ ਵੀ ਕਮੀ ਨਹੀਂ ਰਹਿੰਦੀ। ਤੇ ਇੱਕ ਜਿਹੜਾ ਆਹ ਦਿਨਾਂ ਦੇ ਵਿੱਚ ਪਾਣੀ ਲਾਉਣਾ ਜੀ, ਉਹ ਪਾਣੀ ਲਾਉਣ ਦਾ ਜਿਹੜਾ ਸਮਾਂ ਸਵੇਰੇ ਲਾਉਣਾ ਚਾਹੀਦਾ, ਕਿਉਂਕਿ ਜੇਕਰ ਆਪਾਂ ਪਾਣੀ ਸ਼ਾਮ ਨੂੰ ਲਾ ਦਿੰਦੇ ਹਾਂ ਤੇ ਫਿਰ ਜਿਹੜਾ ਪਾਣੀ ਆ ਉਹ ਸਬਜ਼ੀ ਦੇ ਵਿੱਚ ਖੜ੍ਹਾ ਰਹਿੰਦਾ, ਤੇ ਇਸ ਕਰਕੇ ਆਪਣੀ ਸਬਜ਼ੀ ਦਾ ਜਿਹੜਾ ਉਹ ਨੁਕਸਾਨ ਹੋ ਜਾਂਦਾ। ਤੇ ਪਾਣੀ ਜਿਹੜਾ ਕਦੀ ਵਾਸਤੇ ਵੀ ਲਾਉਣਾ ਸਵੇਰੇ ਲਾਉਣਾ, ਤੇ ਸਵੇਰੇ ਪਾਣੀ ਲਾਉਣ ਦਾ ਆਪਾਂ ਨੂੰ ਬਹੁਤ ਹੀ ਜ਼ਿਆਦਾ ਲਾਭ ਤੇ ਫਾਇਦਾ ਹੁੰਦਾ। ਤੇ ਇਹ ਦਿੱਤੀ ਜੀ ਆਪਾਂ ਗੋਭੀ ਦੀ ਮਤਲਬ ਠੰਡ ਤੋਂ ਬਚਾਉਣ ਦੀ ਜਾਣਕਾਰੀ। ਜਾਣਕਾਰੀ ਕਿਵੇਂ ਦੀ ਲੱਗੀ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਓ, ਤੇ ਇੱਕ ਆਪਣਾ ਚੈਨਲ ਹੈ ਜਿਹੜਾ ਸਬਸਕ੍ਰਾਈਬ ਕਰ ਲਿਓ ਤਾਂ ਕਿ ਇਹੋ ਜਿਹੀਆਂ ਜਾਣਕਾਰੀ ਵਾਲੀਆਂ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕਣ। ਤੇ ਅੱਜ ਦੀ ਵੀਡੀਓ ਇੱਥੇ ਹੀ ਸਮਾਪਤ ਕਰਦੇ ਹਾਂ। ਕੋਈ ਨਵੀਂ ਜਿਹੀ ਵੀਡੀਓ ਲੈ ਕੇ ਛੇਤੀ ਹਾਜ਼ਰ ਹੋਵਾਂਗੇ। ਹੁਣ ਦਿਓ ਜੀ ਇਜਾਜ਼ਤ, ਧੰਨਵਾਦ ਜੀ।